ਸਾਡੇ ਭਰਾ ਲਵਪ੍ਰੀਤ ਸੇਠੀ ਜੀ ਦਾ ਅੱਜ ਜਨਮ ਦਿਨ ਹੈ। ਉਹਦੀ ਖੁਸ਼ੀ ਵਿੱਚ ਅੱਜ ਅਸੀਂ ਬੂਟਾ ਲਗਾ ਕੇ ਖੁਸ਼ੀ ਜ਼ਾਹਰ ਕੀਤੀ ਹੈ।
ਜੀ, ਇਹ ਬੂਟਾ ਕਿੱਥੇ ਲਗਾਇਆ ਗਿਆ ਜੀ?
ਇਹ ਬਠਿੰਡਾ ਗੋਲ ਚੌਕ, ਉਹਦੇ ਵਿੱਚ ਸੋਨੀ ਬਾਬਾ ਦੇ ਚੌਂਕ 'ਤੇ ਲਗਾਇਆ ਗਿਆ।
ਜੀ, ਤੁਸੀਂ ਮੁਕਤਸਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਜਨਮ ਦਿਨ ਤੇ ਮਠਿਆਈਆਂ ਵੰਡਣੀਆਂ ਚਾਹੀਦੀਆਂ ਜਾਂ ਬੂਟੇ ਲਗਾਉਣੇ ਚਾਹੀਦੇ ਆ?
ਮੈਂ ਜਨਤਾ ਨੂੰ ਇਹੀ ਕਹਿਣਾ ਚਾਹੁੰਦਾ ਕਿ ਖੁਸ਼ੀ ਦੇ ਮੌਕੇ ਤੇ ਆਪਾਂ ਪੇੜ ਪੌਦੇ ਲਗਾ ਕੇ ਖੁਸ਼ੀ ਦਾ ਇਜ਼ਹਾਰ ਕਰੀਏ। ਮਠਿਆਈਆਂ ਨਾਲ ਤਾਂ ਬੰਦੇ ਦਾ ਪੇਟ ਭਰਦਾ, ਪਰ ਬੂਟਾ ਲਗਾਉਣ ਨਾਲ ਜਿਹੜਾ ਵਾਤਾਵਰਨ ਸਹੀ ਹੁੰਦਾ ਹੈ।
ਸਹੀ ਹੈ, ਵਾਤਾਵਰਨ ਸਾਫ਼।
ਲੋਕਾਂ ਨੂੰ ਨਵੀਂ ਆਕਸੀਜਨ ਮਿਲਦੀ ਹੈ। ਮੈਂ ਤਾਂ ਸਾਰਿਆਂ ਨੂੰ ਇਹੀ ਕਹਾਂਗਾ, ਜਦੋਂ ਵੀ ਕਿਸੇ ਦਾ ਜਨਮ ਦਿਨ ਆ, ਦੋ ਬੂਟੇ ਲਗਾਏ ਜਾਣ, ਜਿਹਦੇ ਨਾਲ ਵਾਤਾਵਰਨ ਸ਼ੁੱਧ ਹੋ ਸਕਦਾ ਹੈ।
Thank you.
ਅੱਜ ਮੇਰਾ ਬਰਥਡੇ ਜੀ, ਅੱਜ ਮੈਂ ਬੂਟਾ ਲਾਇਆ ਜੀ।
ਜੀ।
ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਆਪ ਖੁਸ਼ੀ ਮੌਕੇ ਤੇ ਬੂਟਾ ਲਾਉਣ।
ਜੀ।
ਤੇ ਆਪਣਾ ਵਾਤਾਵਰਨ ਸ਼ੁੱਧ ਬਣਾ ਕੇ ਰੱਖਣ।
ਜੀ।
ਤੇ ਆਪਾਂ ਨੂੰ ਆਕਸੀਜਨ ਮਿਲਦੀ ਰਹੇ।
ਜੀ।
ਬਾਕੀ ਗੁੱਸਾ ਨਾ ਹੋਣਾ ਚੰਗਾ ਤੇ ਵਿੱਚ ਬੂਟਾ ਲਾਇਆ ਜਾਵੇ।
ਜੀ।
ਤੇ ਇਹਨਾਂ ਸਭ ਦਾ ਭਲਾ ਹੋਵੇ।
ਜੀ।
ਇਹਨਾਂ ਆਕਸੀਜਨ ਨਾਲ ਨਵੀਂ ਜ਼ਿੰਦਗੀ ਮਿਲਦੀ ਹੈ।
ਜੀ।
ਜਿੱਥੇ ਆਪਾਂ ਡਾਕਟਰਾਂ ਨੂੰ ਲੱਖਾਂ ਰੁਪਏ ਦਿੰਦੇ ਹਾਂ ਆਕਸੀਜਨ ਦਾ, ਇੱਕ ਫ੍ਰੀ ਦਾ ਬੂਟਾ ਲਾ ਕੇ ਆਪਾਂ ਲੋਕਾਂ ਨੂੰ ਆਕਸੀਜਨ ਦੇ ਸਕਦੇ ਹਾਂ।
ਜੀ। ਜੀ।
ਅਗਸਤ ਹੈ ਜੀ, ਅੱਜ ਰਕਸ਼ਾ ਬੰਧਨ ਆ। ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਮੈਂ ਚਾਹੂੰਗਾ ਕਿ ਭੈਣ ਭਰਾ ਦਾ ਤੇ ਬੰਧਨ ਬਣਿਆ ਰਹੇ।